ਦੋਸਤੋ, ਕੋਈ ਤੁਹਾਡਾ ਅਪਮਾਨ ਤਾਂ ਹੀ ਕਰ ਸਕਦਾ ਹੈ ਜੇਕਰ ਤੁਸੀਂ ਸਨਮਾਨ ਦੀ ਇੱਛਾ ਕਰਦੇ ਹੋ। ਬਿਹਤਰ ਇਹ ਹੈ ਕਿ ਤੁਸੀਂ ਕਿਸੇ ਤੋਂ ਸਨਮਾਨ ਦੀ ਇੱਛਾ ਹੀ ਨਾ ਕਰੋ। ਤੁਹਾਨੂੰ ਕਦੇ ਵੀ ਅਪਮਾਨਿਤ ਮਹਿਸੂਸ ਨਹੀਂ ਹੋਏਗਾ। ਜੇਕਰ ਕੋਈ ਤੁਹਾਡਾ ਬਣਨਾ ਚਾਹੁੰਦਾ ਹੈ ਤਾਂ ਉਹ ਆਪ ਅੱਗੇ ਆਏਗਾ। ਜ਼ਬਰਦਸਤੀ ਤੁਸੀਂ ਕਿਸੇ ਨੂੰ ਆਪਣਾ ਨਹੀਂ ਬਣਾ ਸਕਦੇ। ਇਹ ਜ਼ਰੂਰੀ ਵੀ ਨਹੀਂ ਕਿ ਹਰ ਕੋਈ ਤੁਹਾਡਾ ਬਣ ਜਾਵੇ। ਜ਼ਰੂਰੀ ਨਹੀਂ ਜਿਸ ਨੂੰ ਤੁਸੀਂ ਪਸੰਦ ਕਰਦੇ ਹੋ ਉਹ ਵੀ ਤੁਹਾਨੂੰ ਪਸੰਦ ਕਰੇ। ਪਰਮਾਤਮਾ ਨੇ ਹਰ ਬੰਦੇ ਨੂੰ ਕੋਈ ਨਾ ਕੋਈ ਖੂਬੀ ਦਿੱਤੀ ਹੈ। ਆਪਣੀ ਉਸ ਖਾਸੀਅਤ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਆਪ ਨੂੰ ਪਹਿਚਾਣੋ। ਸਾਡਾ ਸਾਰਾ ਸਮਾਂ ਦੂਜਿਆਂ ਨੂੰ ਸਮਝਣ ਵਿੱਚ ਹੀ ਗੁਜ਼ਰ ਜਾਂਦਾ ਹੈ। ਆਪਣੇ ਆਪ ਨੂੰ ਸਮਝ ਲੈਣਾ ਜ਼ਿਆਦਾ ਜ਼ਰੂਰੀ ਹੈ। ਅੱਜ ਦੀ ਦੌੜ ਭੱਜ ਦੀ ਜ਼ਿੰਦਗੀ ਵਿੱਚ ਆਪਣੇ ਆਪ ਲਈ ਸਮਾਂ ਜ਼ਰੂਰ ਕੱਢੋ। ਕਿਸੇ ਤੋਂ ਬਹੁਤੀ ਉਮੀਦ ਨਾ ਰੱਖੋ। ਕੋਸ਼ਿਸ਼ ਕਰੋ ਕਿ ਥੋੜ੍ਹਾ ਸਮਾਂ ਖੁਦ ਨਾਲ ਬਿਤਾਇਆ ਜਾਵੇ। ਖੁਸ਼ੀ ਮਨ ਦੀ ਇੱਕ ਅਵਸਥਾ ਹੈ। ਇਸ ਲਈ ਬਹੁਤੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਖੁਸ਼ ਰਹਿਣਾ ਤਾਂ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਹੀ ਖੁਸ਼ੀ ਲੱਭ ਸਕਦੇ ਹੋ। ਖੁਸ਼ੀ ਦਾ ਸਮਾਨ ਨਾਲ ਚੀਜ਼ਾਂ ਨਾਲ ਕੋਈ ਸੰਬੰਧ ਨਹੀਂ। ਜ਼ਿੰਦਗੀ ਇੱਕ ਹੀ ਵਾਰ ਮਿਲੀ ਹੈ, ਅਗਲੀ ਵਾਰ ਦਾ ਕੋਈ ਭਰੋਸਾ ਨਹੀਂ। ਇਸ ਨੂੰ ਰੱਜ ਕੇ ਜੀਓ, ਇਸ ਦਾ ਆਨੰਦ ਮਾਣੋ।